ਪਾਂ 5:30 6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ਕਲੋਜ਼ ਕਰਕੇ ਗਿਆਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਤੇ ਰਾਤੀ ਹੋ ਅੱਜ ਜਦੋਂ ਸਵੇਰੇ ਆ ਗਿਆ ਵੇਖਿਆ ਤਾਂ ਤੁਹਾਡਾ ਕਾਫੀ ਚੋਰੀ ਹੋ ਚੁੱਕਾ ਸੀ ਸੀਸੀਟੀਵੀ ਰੇਜ ਜਦੋਂ ਚਲੋ 2:00 ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਜਿਹੜੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜੋ 2:00 ਦਾ ਕੰਮ ਨਹੀਂ ਹੈਗਾ ਜੀ ਔਰ ਲਗਭਗ 15 20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾ ਤੁੜਾ ਜਿਹਾ ਉਹ ਵੀ ਪੁਰਾਣਾ ਪੁਰਾਣਾ ਸਵਾਰ ਸੀਗਾ ਉਹ ਚੋਰੀ ਹੋਇਆ ਸੀ ਚਲੋ ਅਹੀਂ ਉਦੋਂ ਥੋੜਾ 15 20 ਹਜ਼ਾਰ ਦਾ ਨੁਕਸਾਨ ਹੀ ਤੇ ਅਸੀਂ ਉਹਨਾਂ ਬਹੁਤਾ ਲੈਟਨੀ ਏਅਰਪੋਰਟ ਦਾ ਜਿਵੇਂ ਵਗੈਰਾ ਨਹੀਂ ਕਰਾਈ ਚਲੋ ਆਪਣੇ ਲੈਵਲ ਤੇ ਅਸੀਂ ਚੋ ਕੈਮਰੇ ਨੂੰ ਵੀ ਚੈੱਕ ਕੀਤਾ ਪਰ ਚਲੋ ਸਾਨੂੰ ਕੁਝ ਦਿਸਿਆ ਨਹੀਂ ਔਰ ਇਹਦੇ ਵਿੱਚ ਤੇ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਵਾਰੀ ਸੱਜੀ ਸਾਡੀ ਏਜੰਸੀ ਹੈ ਜੀ ਵੈਟ ਆਟ ਉਸ ਹੂੰ ਤੇ ਪੁਰਾਣੀ ਅਸੀਂ ਟੈਕ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀ ਫਰਮ ਜਿਹੜਾ ਟਰੈਕਟਰ ਏਜੰਸੀ ਨਾਲ ਹੁਣ ਆਪਾਂ ਇਲੈਕਟ੍ਰਿਕ ਈ ਰਿਕਸ਼ਾ ਐਂਡ ਟੂ ਵੀਲਰ ਮਤਲਬ ਸਕੂਟੀਆਂ ਜਿਹੜੀਆਂ ਰੱਖੀਆਂ ਜੀ ਉਹ ਸਿਰਫ ਰੀਚਰਜ ਕਰਦੇ ਜੀ। ਕੀ ਗੱਲ ਹੋਈ? ਗੱਲ ਸੁਣੋ ਬਸ ਕੱਲ ਸਾਰਾ ਦਿਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜ਼ੀ ਦੇ ਅੰਦਰ ਸਾਰਾ ਕੰਮ ਕਰਦੇ ਦੇ ਵਿੱਚ ਦੇ ਤੇ 5:30 5:6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ਕਲੋਜ਼ ਕਰਕੇ ਗਿਆ ਕੋਈ ਇਹੋ ਜੀ ਗੱਲਬਾਤ ਨਹੀਂ ਰਾਤੀ ਹੋ ਅੱਜ ਜਦੋਂ ਸਵੇਰੇ ਆ ਗਿਆ ਵੇਖਿਆ ਤਾਂ ਤੁਹਾਡਾ ਕਾਫੀ ਚੋ ਸਮਾਨ ਚੋਰੀ ਹੋ ਚੁੱਕਾ ਹੈ ਕੀ ਕੀ ਸਮਾਨ ਸੀ ਇਹ ਜੀ ਕੁਛ ਤੇ ਅਸੀਂ ਸੱਤ ਬੈਟਰੀਆਂ ਸੀ ਜੀ ਵੱਡੀਆਂ ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ ਦੋ ਤਿੰਨ ਮੋਟਰਾਂ ਪੱਖੇ ਦੀਆਂ ਅਸੀਂ ਜਿਹੜੀਆਂ ਮਤਲਬ ਮੰਡੀ ਦੇ ਵਿੱਚ ਪਟਾ ਹ ਯੂਜ਼ ਕਰਦੇ ਆ ਥੋਨਾ ਵੀ ਸਲਾਈ ਵਾਸਤੇ ਉਹਦੀਆਂ ਮੋਟਰਾਂ ਸੀਗੀਆਂ ਜੀ ਹੋਰ ਵੀ ਨਿੱਕਾ ਮੋਟਾ ਕਾਫੀ ਸਵਾਨੀ ਉਤਾਰਾਂ ਤੁਰਾਂ ਦਾ ਲਗਭਗ 2-2.5 ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ ਏ ਸੀ ਸੀ ٹی ਵੀ ਵੀ ਲੱਗੇ ਕਿੰਦਾ ਕੈਮਰੇ ਚ ਕਿੰਨੇ ਜਨੇ ਆਏ ਔਰ ਕਿੰਨੇ ਲੱਗਦਾ ਕੀ ਲੋਕ ਸੀ ਸਰ ਸੀ ਸੀ ٹی ਵੀ ਰੇ ਜੇ ਤਾਂ ਚਲੋ 2 ਜੇ ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹਨਾਂ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜੋ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਹ ਜਿਆਦਾ ਹੋਰ ਵੀ ਹੋ ਸਕਦੇ ਬੰਦੇ 4-5 ਬੰਦੇ ਹੋ ਸਕਦੇ ਕੋਈ ਨਾ ਕੋਈ ਵੀਕਲ ਗੱਡੀ ਲਿਆਏ ਹੋਰ ਬਿਲਕੁਲ ਬਿਲਕੁਲ ਜੀ ਕੋਈ ਵੀਕਲ ਤੇ ਹੀ ਜਾ ਸਕਦਾ ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ ਉਹ ਵੀਕਲ ਤੇ ਹੀ ਜਾ ਸਕਦਾ ਇਦਾਂ ਨਹੀਂ ਕਰਦਾ ਕਿੰਨਾ ਕਿੰਨਾ ਵੱ ਉੱਕ ਸਰ ਕੰਦ ਟੱਪ ਕੇ ਜੀ ਤਾਰ ਲੱਗੀ ਹੋਈ ਆ ਬਕਾ ਦਾ ਕੰਦ ਟੱਪ ਕੇ ਤੋਂ ਕਾਰ ਡੀਲੀ ਦਾ ਲੱਗੀ ਉਹਨੂੰ ਕੱਟ ਕੇ ਹਾਂਜੀ ਕੱਟ ਕੇ ਅੰਦਰ ਐਂਟਰੀ ਕੀਤੀ ਆਏ ਹਾਂ ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ ਹਾਂਜੀ ਬਸ ਇਹੀ ਮੰਗ ਸਾਨੂੰ ਸਾਹ ਮੇਰੇ ਜਿਹੜੇ ਚੋਰ ਆਣਾ ਤੇ ਲੱਭੇ ਜਾਣ ਤੇ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਏ ਪੁਲਿਸ ਨੇ ਕੰਮ ਕਰ ਦਿੱਤਾ ਹਾਂਜੀ ਹਾਂਜੀ ਪੁਲਿਸ ਨੇ ਪੜਦੇ ਸੀ ਜੀ ਪਹਿਲੇ ਵੀ ਕੋਈ ਐਦਾਂ ਦੀ ਘਟਨਾ ਹੋਈ ਹੈ ਹਾਂ ਪਹਿਲੇ ਇੱਕ ਵਾਰੀ ਹੋਈ ਆ ਜੀ 10 ਲਗਭਗ 15 20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾਂ ਤੁੜਾਂ ਜੀਆਂ ਉਹ ਵੀ ਪੁਰਾਣਾ ਫਰਾ ਸਾਮਾਨ ਸੀਗਾ ਉਹ ਚੋਰੀ ਹੋਇਆ ਸੀ ਚਲੋ ਅਹੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਤੇ ਅਹੀਂ ਉਹਨਾਂ ਬਹੁਤਾ ਲੈਟਰੀਨ এয়ারਪੋਰਟ ਦਾ ਜਿਵੇਂ ਵਗੈਰਾ ਨਹੀਂ ਕਰਾਈ। ਚਲੋ ਆਪਣੇ ਲੈਵਲ ਤੇ ਅਹੀਂ ਚਲੋ ਕੈਮਰੇ ਨੂੰ ਵੇਚਾ ਕੀਤੇ ਪਰ ਚਲੋ ਸਾਨੂੰ ਕੋਈ ਦੱਸਿਆ ਨਹੀਂ। ਹੋਰ ਗੱਲ ਇਹਦੇ ਵਿੱਚ ਤੇ ਸਾਫ਼ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆਏ। ਲੱਗਦਾ ਕੀ ਉਹੀ ਚੋਰ ਹੋਣਗੇ ਪਹਿਲੇ ਵਾਲੇ। ਹਾਂ ਬਿਲਕੁਲ ਜੀ ਉਹੀ ਚੋਰ ਹੋਣਗੇ ਜੀ। ਕਿਉਂਕਿ ਉਹਨਾਂ ਨੂੰ ਭੇਜਤਾ ਹੋਣਾ ਅੱਗੇ ਵੀ ਚੋਰੀ ਕੀਤੀ ਆ ਉਹ ਤੇ ਉਹੀ ਹੋ ਸਕਦੇ। ਕੈਮਰੇ 'ਚ ਨਜ਼ਰ ਆ ਰਹੇ ਲੇਕਿਨ ਕੁਝ ਦੇਰ ਬਾਅਦ ਉਹਨਾਂ ਨੇ ਉਹ ਲੋਕ ਕੈਮਰਾ ਦੂਸਰੇ ਪਾਸੇ ਵੀ ਕਰ ਦਿੱਤਾ ਗਿਆ। ਹਾਂਜੀ ਹਾਂਜੀ ਬਾ ਪੁਲਿਸ ਵਾਲੇ ਕੀ ਕੰਦੇ ਹਨ ਬਸ ਪੁਲਸ ਵਾਲੇ ਹਾਂਜੀ ਹਾਂਜੀ ਹੁਣੇ ਖਲਾਜ ਆ ਜੇ ਦੇ ਕੇ ਆਏ ਰਿਪੋਰਟ ਦੇਖੋ ਕਿ ਪੁਲਸ ਆਪਣੀ ਕੀ ਕਾਰਵਾਈ ਕਰਦੀ ਹੈ ਅਪਾ 5:30 6 ਵਜੇ ਆਪਾਂ ਗਏ ਆ ਗੱਲ ਕਿ ਬੜਾ ਵਧੀਆ ਕਲੋਜ਼ ਕਰਕੇ ਗਿਆਂ ਕੋਈ ਇਹੋ ਜੀ ਗਲਬਾ ਨਹੀਂ ਤੇ ਰਾਤੀ ਹੋ ਅੱਜ ਜਿਹੜਾ ਸਵੇਰੇ ਆ ਗਿਆ ਵੇਖਿਆ ਤਾਂ ਤੁਹਾਡਾ ਕਾਫੀ ਚੋਸਮਾਨ ਚੋਰੀ ਹੋ ਚੁੱਕਾ ਹੈ ਸੀਸੀਟੀਵੀ ਵੀ ਜਦੋਂ ਚਲੋ ਦੋ ਜੇ ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਔਰ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਇਹੋ ਇੱਕ ਦੋ ਜੋ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਲਗਭਗ 15 20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾ ਦੁਲਾਂ ਜਿਹਾਂ ਉਹ ਵੀ ਪੁਰਾਣਾ ਫੁਰਾ ਸਵਾਰ ਸੀਗਾ ਉਹ ਚੋਰੀ ਹੋਇਆ ਸੀ ਚਲੋ ਅਹੀਂ ਉਦੋਂ ਥੋੜਾ 15 20 ਹਜ਼ਾਰ ਦਾ ਨੁਕਸਾਨ ਹੀ ਤੇ ਅਹੀਂ ਉਹਨਾਂ ਬਹੁਤਾ ਲੈਟਰੀ 에ਰਪੋਰਟ ਅੱਜ ਵਗੈਰਾ ਨਹੀਂ ਕਰਾਈ ਚਲੋ ਆਪਣੇ ਲੈਵਲ ਤੇ ਅਹੀਂ ਚੋ ਕੈਮਰੇ ਕੋਲ ਚੈੱਕ ਕੀਤਾ ਪਰ ਚਲੋ ਸਾਨੂੰ ਕੋਈ ਦੱਸਿਆ ਨਹੀਂ ਔਰ ਇਹਦੇ ਵਿੱਚ ਤੇ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆਏ ਸਦੀ ਸਾਡੀ ਏਜੰਸੀ ਹੈ ਜੀ ਵੈਡਟਸ ਤੇ ਪੁਰਾਣੀ ਅਸੀਂ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀ ਫਰਮੂਸ਼ਨ ਟਰੈਕਟਰ ਏਜੰਸੀ ਨਾਲ ਹੁਣ ਆਪਾਂ ਇਲੈਕਟ੍ਰਿਕ ਈ ਰਿਕਸ਼ਾ ਐਂਡ ਟੂ ਵੀਲਰ ਮਤਲਬ ਸਕੂਟੀਆਂ ਜਿਹੜੀਆਂ ਰੱਖੀਆਂ ਜੀ ਉਹ ਸਿਰਫ ਰੀਪੇਚ ਕਰਦੇ ਜੀ ਕੀ ਗੱਲ ਹੋਈ ਗੱਲ ਸੁਵੇ ਬਸ ਕੱਲ ਸਾਰਾ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜ਼ੀ ਦੇ ਅੰਦਰ ਸਾਰਾ ਕੰਮ ਕਰਦੇ ਦੇ ਵਿੱਚ ਦੇ ਤੇ 5:30 5:6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ਕਲੋਜ਼ ਕਰਕੇ ਗਿਆ ਕੋਈ ਇਹੋ ਜੀ ਗੱਲਬਾਤ ਨਹੀਂ ਰਾਤੀ ਹੋ ਅੱਜ ਜਦੋਂ ਸਵੇਰੇ ਆ ਗਿਆ ਵੇਖਿਆ ਤਾਂ ਤੁਹਾਡਾ ਕਾਫੀ ਚੋ ਸਮਾਨ ਚੋਰੀ ਹੋ ਚੁੱਕਾ ਹੈ ਕੀ ਕੀ ਸਮਾਨ ਸੀ ਇਹ ਜੀ ਕੁਛ ਤੇ 8-7 ਬੈਟਰੀਆਂ ਸੀ ਜੀ ਵੱਡੀਆਂ ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮਨ ਲਓ ਮੰਡੀ ਦੇ ਵਿੱਚ ਪਟਾ ਯੂਜ਼ ਕਰਦੇ ਆ ਸੋਨਾ ਵੀ ਸਲਾਈ ਵਾਸਤੇ ਉਹਦੀਆਂ ਮੋਟਰਾਂ ਸੀਗੀਆਂ ਜੀ ਹੋਰ ਵੀ ਨਿੱਕਾ ਮੋਟਾ ਕਾਫੀ ਸਵਾਨੀ ਉਤਾਰਾਂ ਤੁਰਾਂ ਦਾ ਲਗਭਗ 2-2.5 ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ ਏ ਸੀਸੀਟੀਵੀ ਵੀ ਲੱਗੇ ਆ ਕਿੰਦਾ ਕੈਮਰੇ ਚ ਕਿੰਨੇ ਜਨੇ ਆਏ ਔਰ ਕਿੰਨੇ ਲੱਗਦਾ ਕੀ ਲੋਕ ਸੀ ਸਰ ਸੀਸੀਟੀਵੀ ਰਜਿਸਟਰ ਚ ਚਲੋ 2 ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹਨਾਂ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਹ ਜਿਆਦਾ ਹੋਰ ਵੀ ਹੋ ਸਕਦੇ ਬੰਦੇ 4-5 ਬੰਦੇ ਹੋ ਸਕਦੇ ਕੋਈ ਨਾ ਕੋਈ ਵੀਕਲ ਗੱਡੀ ਲੈ ਆਏ ਬਿਲਕੁਲ ਬਿਲਕੁਲ ਜੀ ਕੋਈ ਵੀਕਲ ਤੇ ਹੀ ਜਾ ਸਕਦਾ ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ ਉਹ ਵੀਕਲ ਤੇ ਹੀ ਜਾ ਸਕਦਾ ਇਦਾਂ ਨਹੀਂ ਜਾ ਸਕਦਾ ਅੰਦਰ ਕਿੰਦਾ ਵੱਡਾ ਉਹ ਸਰ ਕੰਦ ਟੱਪ ਕੇ ਜੀ ਤਾਰ ਲੱਗੀ ਹੋਈ ਆ ਬਕਾਦਾ ਕੰਦ ਟੱਪ ਕੇ ਤੋਂ ਕਾਰ ਲੱਗੀ ਤਾਰ ਲੱਗੀ ਉਹਨੂੰ ਕੱਟ ਕੇ ਆ ਹਾਂਜੀ ਕੱਟ ਕੇ ਅੰਦਰ ਐਂਟਰੀ ਕੀਤੀ ਆਏ ਹਾਂ ਤੇ ਕੀ ਹੁਣ ਮੰਨ ਕਰਦੇ ਹੋ ਤੁਸੀਂ ਹਾਂਜੀ ਬਸ ਇਹੀ ਮੰਨਣ ਸਾਨੂੰ ਸਾਹ ਮੇਰੇ ਜਿਹੜੇ ਚੋਰ ਆਣਾ ਤੇ ਸਭ ਲੱਭੇ ਜਾਣ ਤੇ ਸਭ ਤੋਂ ਸਭ ਤੋਂ ਉਹਨਾਂ ਤੇ ਕਾਰਵਾਈ ਕੀਤੀ ਜਾਏ ਪੁਲਿਸ ਨੂੰ ਇਨਫਾਰਮ ਕਰ ਦਿੱਤਾ ਹਾਂਜੀ ਹਾਂਜੀ ਪੁਲਿਸ ਨੂੰ ਬੋਲ ਦਿੱਤੀ ਜੀ ਪਹਿਲੇ ਵੀ ਕੋਈ ਇਦਾਂ ਦੀ ਘਟਨਾ ਹੋਈ ਹੈ ਹਾਂ ਪਹਿਲੇ ਇੱਕ ਵਾਰੀ ਹੋਈ ਆ ਜੀ 10 ਲਗਭਗ 15 20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾਂ ਤੁੜਾਂ ਜਿਹਾ ਉਹ ਵੀ ਪੁਰਾਣਾ ਸਰਾ ਸਮਾਨ ਸੀਗਾ ਉਹ ਚੋਰੀ ਹੋਇਆ ਸੀ ਚਲੋਹੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਤਾਂ ਹੈ ਉਹਨਾਂ ਬਹੁਤਾ ਲੈਟਰੀ 에ਰਪੋਰਟ ਦਾ ਜਿਵੇਂ ਗੈਰਾਈ ਚਲੋ ਆਪਣੇ ਲੈਵਲ ਤੇ ਅਸੀਂ ਉੱਚੋਂ ਕੈਮਰਾ ਦੇਖੀ ਤੇ ਪਰ ਚਲੋ ਸਾਨੂੰ ਕੋਈ ਦਿਸਿਆ ਨਹੀਂ ਹੋਰ ਇਹਦੇ ਵਿੱਚ ਤੇ ਸਾਫ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆ ਗਏ ਦੱਸਦਾ ਕੀ ਉਹੀ ਚੋਰ ਹੋਣਗੇ ਪਹਿਲੇ ਵਾਲੇ ਹਾਂ ਬਿਲਕੁਲ ਜੀ ਉਹੀ ਚੋਰ ਹੋਣਗੇ ਜੀ ਕਿਉਂਕਿ ਉਹਨਾਂ ਨੂੰ ਭੇਜਤਾ ਹੋਣਾ ਅੱਗੇ ਵੀ ਚੋਰੀ ਕੀਤੀ ਆ ਫਿਰ ਉਹੀ ਹੋ ਸਕਦੇ ਕੈਮਰੇ 'ਚ ਨਜ਼ਰ ਆ ਰਹੇ ਲੇਕਿਨ ਇਹ ਕੁਝ ਦੇਰ ਬਾਅਦ ਉਹਨਾਂ ਨੇ ਉਹ ਕੈਮਰਾ ਦੂਸਰੇ ਪਾਸੇ ਵੀ ਕਰ ਦਿੱਤਾ ਗਿਆ ਹਾਂਜੀ ਹਾਂਜੀ ਬਾਅਦ 'ਚ ਕੀਤਾ ਗਿਆ ਜੀ ਪਹਿਲਾਂ ਉਹਨਾਂ ਨੇ ਕੀਤਾ ਆਪਣੇ ਵੱਲ ਪੇ ਪੁਲਿਸ ਵਾਲੇ ਕੀ ਕਹਿੰਦੇ ਹੁਣ ਬਸ ਪੁਲਸ ਵਾਲੇ ਹਾਂਜੀ ਹਾਂਜੀ ਹੁਣੇ ਖਲਾਜਾ ਜੇ ਦੇ ਕੇ ਆਏ ਰਿਪੋਰਟ ਦੇਖੋ ਕਿ ਪੁਲਸ ਆਪਣੀ ਕੀ ਕਾਰਵਾਈ ਕਰਦੀ ਹੈ